ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ RUPINDER RIMPI। ਸੋ ਤੁਹਾਡੇ ਨਾਲ ਅੱਜ ਮੈਂ ਇੱਕ ਪੁਰਾਣਾ ਗੀਤ ਸ਼ੇਅਰ ਕਰਦੀ ਹਾਂ ਭੈਣਾਂ ਦੀ ਫਰਮਾਇਸ਼ ਤੇ। ਜਿਹੜੀ ਆਪਣੇ ਮਾਹੀ ਨੂੰ ਛੱਡੀ ਫਿਰਦੀ ਤੈਨੂੰ ਕਿੱਥੋਂ ਲਾ ਦੂ ਪਾਰ ਵੇ। 15-16 ਸਾਲ ਪਹਿਲਾਂ ਆਡੀਓ ਕੈਸਟ 'ਚ ਇਹ ਗੀਤ ਤੁਸੀਂ ਬਹੁਤ ਸਾਰਾ ਭਰਵਾਂ ਹੁੰਗਾਰਾ ਦਿੱਤਾ ਸੀ ਤੇ ਸਟੇਜਾਂ ਤੇ ਵੀ ਅਕਸਰ ਕਈ ਕਈ ਵਾਰੀ ਫਰਮਾਇਸ਼ ਹੁੰਦੀ ਹੈ। ਸੋ ਮੈਂ ਪੇਸ਼ ਕਰਨ ਲੱਗੀ। ਮਾਹੀ ਮੇਰੇ ਹੱਥ ਸੁਣ ਮੇਰੀ ਗੱਲ ਵੇ, ਚੰਗਾ ਨਹੀਂ ਰਸਤਾ ਜੋ ਲਿਆ ਮੱਲ ਵੇ। ਮਾਹੀ ਮੇਰੇ ਹੱਥ ਸੁਣ ਮੇਰੀ ਗੱਲ ਵੇ, ਚੰਗਾ ਨਹੀਂ ਰਸਤਾ ਜੋ ਲਿਆ ਮੱਲ ਵੇ। ਮੈਂ ਤਾਂ ਸੀਨੇ ਤੇ ਪੱਥਰ ਰੱਖ ਜਰ ਲੂੰ, ਦਿਲ ਤੇ ਪੱਥਰ ਹੋਰ ਧਰ ਲੂੰ, ਤੂੰ ਹੀ ਸੋਚ ਤੇ ਵਿਚਾਰ ਵੇ। ਜਿਹੜੀ ਆਪਣੇ ਬੰਦੇ ਨੂੰ ਨਹੀਂ ਸਿਆਣਦੀ ਉਹ ਤੈਨੂੰ ਕਿੱਥੋਂ ਲਾ ਦੂ ਪਾਰ ਵੇ। ਜਿਹੜੀ ਆਪਣੇ ਮਾਹੀ ਨੂੰ ਛੱਡੀ ਫਿਰਦੀ ਉਹ ਤੈਨੂੰ ਕਿੱਥੋਂ ਲਾ ਦੂ ਪਾਰ ਵੇ। ਥੁੱਕ ਮਿੱਠਾ ਹੁੰਦਾ ਇਹ ਤਾਂ ਮਾਹੀ ਮੇਰੇ ਆਵੇ, ਹੁੰਦੀਆਂ ਜ਼ਹਿਰ ਚੂਰੀਆਂ। 12 ਸਾਲ ਚਰਵਾ ਕੇ ਮੱਝਾਂ ਰਾਂਝੇ ਤੋਂ ਵੇ ਪਾਈਆਂ ਹੀਰ ਨੇ ਨਾ ਪੂਰੀਆਂ। 12 ਸਾਲ ਚਰਵਾ ਕੇ ਮੱਝਾਂ ਰਾਂਝੇ ਤੋਂ ਵੇ ਪਾਈਆਂ ਹੀਰ ਨੇ ਨਾ ਪੂਰੀਆਂ। ਆਖੇ ਲੱਗ ਜਾ ਮੈਂ ਦੋਨੇ ਹੱਥ ਜੋੜਦੀ, ਆਖੇ ਲੱਗ ਜਾ ਮੈਂ ਦੋਨੇ ਹੱਥ ਜੋੜਦੀ, ਪੈਰੀਂ ਚੁੰਨੀ ਧਰੇ ਨਾਰ ਵੇ। ਜਿਹੜੀ ਆਪਣੇ ਬੰਦੇ ਨੂੰ ਨਹੀਂ ਸਿਆਣਦੀ ਉਹ ਤੈਨੂੰ ਕਿੱਥੋਂ ਲਾ ਦੂ ਪਾਰ ਵੇ। ਜਿਹੜੀ ਆਪਣੇ ਮਾਹੀ ਨੂੰ ਛੱਡੀ ਫਿਰਦੀ ਉਹ ਤੈਨੂੰ ਕਿੱਥੋਂ ਲਾ ਦੂ ਪਾਰ ਵੇ। ਵੇਲਾ ਲੰਘ ਗਿਆ ਫੇਰ ਹੱਥ ਆਉਣਾ ਨੀ ਵੇ, ਪਿੱਛੋਂ ਪਛਤਾਇਆ ਕਰੇਗਾ। ਵੇਲਾ ਲੰਘ ਗਿਆ ਫੇਰ ਹੱਥ ਆਉਣਾ ਨੀ ਵੇ, ਪਿੱਛੋਂ ਪਛਤਾਇਆ ਕਰੇਗਾ। ਕਰ ਰਿੰਪੀ ਦੀ ਤੂੰ ਹੁਣ ਵੇ ਕਦਰੀ, ਹਰੀ ਤੂੰ ਸਲਾਇਆ ਕਰੇਗਾ। ਕਰ ਰਿੰਪੀ ਦੀ ਤੂੰ ਹੁਣ ਵੇ ਕਦਰੀ, ਵੇਖੀ ਤੂੰ ਸਲਾਇਆ ਕਰੇਗਾ। ਉਹ ਲੱਡੂ ਮੁੱਕ ਗਏ ਜਰਾਨੇ ਟੁੱਟ ਜਾਣਗੇ, ਲੱਡੂ ਮੁੱਕ ਗਏ ਜਰਾਨੇ ਟੁੱਟ ਜਾਣਗੇ, ਤੂੰ ਮੱਤੀ ਵਾਲੇ ਵੇਖੀ ਤਾਰ ਵੇ। ਜਿਹੜੀ ਆਪਣੇ ਬੰਦੇ ਨੂੰ ਨਹੀਂ ਸਿਆਣਦੀ ਉਹ ਤੈਨੂੰ ਕਿੱਥੋਂ ਲਾ ਦੂ ਪਾਰ ਵੇ। ਜਿਹਨੇ ਆਪਣੇ ਬੰਦੇ ਨੂੰ ਗੱਡੀ ਚਾੜਤਾ ਉਹ ਤੈਨੂੰ ਕਿੱਥੋਂ ਲਾ ਦੂ ਪਾਰ ਵੇ। ਜਿਹਨੇ ਆਪਣੇ ਬੰਦੇ ਨੂੰ ਹੱਥੀਂ ਮਾਰਤਾ ਉਹ ਤੈਨੂੰ ਕਿੱਥੋਂ ਲਾ ਦੂ ਪਾਰ ਵੇ। ਜਿਹੜੀ ਆਪਣੇ ਮਾਹੀ ਨੂੰ ਛੱਡੀ ਫਿਰਦੀ ਉਹ ਤੈਨੂੰ ਕਿੱਥੋਂ ਲਾ ਦੂ ਪਾਰ ਵੇ।
9815535493, 9815535493। Thank you so much.